ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਕੌਮ ਦੀ ਆਵਾਜ਼ ਦੀ ਸੁਣ ਰਹੇ ਤੇ ਬਿਲਕੁਲ ਆਖੜ ਕੇ ਬੈਠੇ ਐ ਇਸ ਕਰਕੇ ਸਾਡੀ ਪਾਰਟੀ ਸਾਰੇ ਨੇ ਸਲਾਹ ਦਿੱਤੀ ਐ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੁਰੇ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਐ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਰਾਈਟ ਫੀਕਲ ਖਾਲਸਾ ਰਾਈਟ ਫੀਕਲ ਪਤੇ ਮੈਂ ਅੰਤ ਦਾ ਦਾਸ ਫਟ ਮਿਤੀ 3 ਜਨਵਰੀ ਦੀ ਦਿੱਲੀ ਵਿਖੋਂ ਬੋਲ ਰਿਹਾ ਹਾਂ ਕਿ ਸਾਰੇ ਇੰਡੀਆ ਦੀਆਂ ਪੋਲਿਟিক্যাল ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਮੈਂਡਮੈਂਟ ਜੀ ਕਰਦੀਆਂ ਹਨ ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ ਰਾਜ ਕਰਨ ਵਾਲੀ ਪਾਰਟੀ ਨੂੰ ਤਖੜੇ ਹੋ ਕੇ ਦੱਸਿਆ ਹੈ ਕਿ ਸੈਂਟਰ ਦੀ ਸਰਕਾਰ ਬੀਜੇਪੀ ਤੇ ਆਰਐਸਐਸ ਮੋਦੀ ਦੀ ਸਰਕਾਰ ਸਿੱਖਾਂ ਦੇ ਤੇ ਬਹੁਤ ਜੁਰਮ ਇੰਟਰਨੈਸ਼ਨਲ ਪੱਧਰ ਤੇ ਕਰ ਰਹੀ ਹੈ ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਅਸੈਸਿਨੇਟ ਕਰ ਦਿੱਤਾ ਹੈਗਾ ਫਿਰ ਜਿੱਪੂਦਰਮ ਸਿੰਘ ਮਾਲਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਸੁਖਦੂਜ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਆਪਣੇ ਖੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕਤਲ ਕਰ ਦਿੱਤਾ ਹੈਗਾ ਪਰਮਜੀਤ ਸਿੰਘ ਪੰਜਬੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੱਤਾ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਤੇ ਬਹੁਤ ਸਵਾਲ ਨੂੰ ਪੰਜਾਬ ਦੇ ਵਿੱਚ ਤੇ ਅੱਜ ਸਾਡੇ ਉੱਤੇ ਖੋਰ ਬਣਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਜਵਾਨ ਲੀਡਰ ਕੋਟ ਦੁੰਨੇ ਦਾ ਹੈਗਾ ਜਿਹਦਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਭਾਣਾ ਸਿੱਧੂ ਉਹ ਸਮਾਜ ਦੇ ਕੰਮ ਕਰਦਾ ਹੈ ਜਿਹੜੇ ਛੈਵਲੇਜੈਂਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਹੈ ਉਤੇ ਉਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੋਰ ਕੀਤਾ ਸਈ ਇਹ ਸਾਫ ਦੇ ਬਿੱਲ ਲਗਾ ਕੇ ਅੱਜਕੱਲ ਦੀ ਬਹਾਰ ਦੇ ਵਿੱਚ ਦਰਸ਼ ਦੇ ਉੱਤੇ ਲਟਾਇਆ ਉਸ ਦੇ ਤਸੀਹੇ ਦਿੱਤੇ ਐ ਬੜੇ ਅਨਮਨੁੱਖੀ ਔਰ ਅਸੀਂ ਕੰਮ ਅਨਨਿਕ ਰੇ ਨੂੰ ਉਹਦੇ ਪੇਂਗ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀ ਕਿ ਪੰਜਾਬ ਦੀ ਸਰਕਾਰ ਸਰਪੰਗ ਸਿੰਘ ਮਾਨ ਕੀਤੇ ਮਿਸਟਰ ਸੋਚਣਗੇ ਕਿ ਇਹ ਜੇ ਸਮਾਰਟ ਸੇਵਕ ਦੇ ਉੱਤੇ ਇਹ ਜੇ ਤਰ੍ਹਾਂ ਤਮਕਦਮੇ ਪਾਉਣੇ ਇੱਕ ਜ਼ੁਲਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਕੌਮ ਦੀ ਆਵਾਜ਼ ਦੀ ਸੁਣ ਰਿਹਾ ਤੇ ਬਿਲਕੁਲ ਆਕਰ ਕੇ ਬੈਠੇ ਐ ਇਸ ਕਰਕੇ ਸਾਡੀ ਪਾਰਟੀ ਸਾਰੇ ਨੇ ਸਲਾਹ ਦਿੱਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੁਰੇ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਥੇ ਸਾਡੇ ਸਾਥ ਦਿਓਗੇ ਜੋ ਕਰਕੇ ਪਹਿਲਾ ਇਹਨਾਂ ਨੇ ਇਸ ਸਤਾਬ ਨੇ ਸੈਂਟਰ ਦੀ ਹਦਾਇਤ ਦੇ ਉਤੇ ਆਪਣੇ ਅਮਰਪਾਲ ਸਿੰਘ ਨੂੰ ਫੜ ਕੇ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੱਖਾਂ ਦੇ ਨਾਲ ਭੇਜ ਕਰਕੇ ਇਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋਂ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਖਾਸ ਕਰਕੇ ਕਿਉਂਕਿ ਕਿ ਭਾਰਤ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡੋਣਾ ਸਾਡਾ ਫਰਜ਼ ਹੈ ਹਰੀ ਕੱਲ ਦੀ ਸਾਥਕਾਂ ਬਾੜਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਕਨ ਜੁਆਇਨ ਕਰਨ ਮੇਰੀ ਚਾਹਤੀ ਸੀ ਕਿ ਮੈਂ ਮਰਾਂ ਤੇ ਪੰਜ ਜਿਉਂ ਅੱਜ ਤੁਸੀਂ ਭਾਜਪਾ ਦਾ ਕਿ ਚੱਛੜੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੈਮਤ ਹੋਵੋ ਤੇ ਪੈਲੀਫੀਗ ਨੂੰ ਤੁਰੇ ਵਿਖੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਹੈ ਜਿੱਥੋਂ ਐਮਐਲਏ ਜਿੱਤਦੇ ਹੈ ਉੱਥੇ ਮਿਲਣਾ ਇੱਕ ਤੱਕਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਥ ਦਾ ਦਾਸ ਪੰਥ ਮਿਤਿ ਦਿੱਤਿਕ ਜੈਂਬ੍ਰੀਦੀ ਦਿੱਲੀ ਵਿਖੋਂ ਬੋਲ ਰਿਹਾ ਹਾਂ ਕਿ ਸਾਰੇ ਇੰਡੀਆ ਦੀਆਂ ਪੋਲਿਟিক্যাল ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਮੈਂਡਮੈਂਟ ਜੀ ਕਰਦੀਆਂ ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ ਰਾਜ ਕਰਨ ਵਾਲੀ ਪਾਰਟੀ ਨੂੰ ਤਕੜੇ ਹੋ ਕੇ ਦੱਸਿਆ ਹੈ ਕੀ ਸੈਂਟਰ ਦੀ ਸਰਕਾਰ ਬਜਪੀ ਤੇ ਆਰਐਸਐਸ ਮੋਦੀ ਦੀ ਸਰਕਾਰ ਸਿੱਖਾਂ ਦੇ ਵਿਰੁੱਧ ਬਹੁਤ ਜੁਰਮ ਇੰਟਰਨੈਸ਼ਨਲ ਪੱਧਰ ਤੇ ਕਰ ਰਹੀ ਹੈ ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਜੀਤ ਸਿੰਘ ਨੂੰ ਕਤਲ ਕਰ ਦਿੱਤਾ ਅਸੈਸਿਨੇਟ ਕਰ ਦਿੱਤਾ ਹੈਗਾ ਫੇਰ ਜਿੱਪੂ ਦਮਨ ਸਿੰਘ ਮਾਲਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਕ੍ਰਿਸਪਰ ਡੁੱਲਸਰ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੰਦਾ ਹੈ ਫਿਰ ਆਪਣੇ ਖੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕਤਲ ਕਰ ਦਿੰਦਾ ਹੈ ਪਰਮਜੀਤ ਸਿੰਘ ਪੰਜਬੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੰਦਾ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਤੇ ਮੋਸੇਵਾਲ ਨੂੰ ਪੰਜਾਬ ਦੇ ਵਿੱਚ ਤੇ ਅੱਜ ਸਾਡੇ ਉੱਤੇ ਖੋਰ ਬਣਾ ਕਰੀਆ ਇਹ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਜਵਾਨ ਲੀਡਰ ਕੋਟ ਦੁੰਨੇ ਦਾ ਹੈਗਾ ਜਿਹਦਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਭਾਣਾ ਸਿੱਧੂ ਉਹ ਸਮਾਜ ਦੇ ਕੰਮ ਕਰਦਾ ਹੈ ਜਿਹੜੇ ਛੈਵਲੀ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੋਰ ਲਕੀਤਾ ਸੀਐਲਐਸ ਤੋਂ ਬਿਚ ਲਗਾ ਕੇ ਅੱਜਕੱਲ ਦੀ ਬਹਾਰ ਦੇ ਵਿੱਚ ਬਰਫ਼ ਦੇ ਉੱਤੇ ਲਟਾਇਆ ਉਸ ਦੇ ਤਸਵੀਰ ਦਿੱਤੇ ਹੈ ਬੜੇ ਅਨਮੋਲਕੀ ਹੋਰ ਅਸੀਂ ਕੱਲ ਅਨੰਤਿਕ ਰੇਖ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀਗੇ ਕਿ ਪੰਜਾਬ ਦੀ ਸਰਕਾਰ ਸਰਪੰਗਵੰਦ ਸਿੰਘ ਮਾਨ ਠੀਕ ਮਿਸਟਰ ਸੋਚਣਗੇ ਕਿ ਇਹ ਜੇ ਸਮਾਰਟ ਸੇਵਕ ਦੇ ਉੱਤੇ ਇਹ ਜੇ ਤਰ੍ਹਾਂ ਤਮਕਦਮੇ ਪਾਉਣੇ ਇੱਕ ਜ਼ੁਰਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਕੌਮ ਦੀ ਆਵਾਜ਼ ਦੀ ਸੁਣ ਰਹੇ ਤੇ ਬਿਲਕੁਲ ਆਖੜ ਕੇ ਬੈਠੇ ਐ ਇਸ ਕਰਕੇ ਸਾਡੀ ਪਾਰਟੀ ਸਾਰਨੀ ਸਲਾਹ ਦਿੱਤੀ ਐ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੁਰੇ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਥੇ ਸਾਡੇ ਸਾਥ ਜਿਓਗੇ ਜੋ ਕਰਕੇ ਪਹਿਲਾਂ ਇੰਦਾਂ ਨੇ ਇਸ ਸਤਾਬ ਨੇ ਸੈਂਟਰ ਦੀ ਹਦਾਇਤ ਤੇ ਉੱਤੇ ਆਪਣੇ ਅਮਰਪਾਲ ਸਿੰਘ ਨੂੰ ਕੜਕੇ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿਧਨਾ ਦੇ ਨਾਲ ਭੇਜ ਕਰਕੇ ਇਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ ਕਮਟਰਨ ਦੇ ਸੀਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਖਾਸ ਕਰਕੇ ਜੋ ਕਰਕੇ ਪੜਸਿੱਧੂ ਸਰਦਾਰ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡੋਣਾ ਸਦਾ ਫਰਜ਼ ਹੈ ਹਰੀ ਤੇ ਕਾਲੀ ਸਾਥਕਾਂ ਵਾਲਿਆਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਕਨ ਜੁਆਇਨ ਕਰਨ ਮੇਰੀ ਚੱਕੀਅਨ ਸੀ ਕਿ ਮੈਂ ਮਰਾਂ ਤੇ ਪੰਜ ਦਿੋਂ ਹੈ ਅੱਜ ਤੁਸੀਂ ਭਾਜਪਾ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੈਮਤ ਹੋਵੋ ਤੇ ਪੈਲੀ ਫਿਕਰ ਤੁਰੇ ਵਿਖੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ ਜਿੱਥੋਂ ਮੈਨੂੰ ਜਿੱਤਦੇ ਆ ਉੱਥੇ ਮੈਨਰੇ ਇੱਕ ਤਕਾ ਕਰਾਂਗੇ ਵਾਇਗੁਰਜੀ ਦਾ ਖਾਂਸਾ ਵਾਇਗੁਟੀ ਫਤ